ਵਿਆਹੀਆਂ ਔਰਤਾਂ ਭੁੱਲ ਕੇ ਵੀ ਨਾ ਪਾਉਣ ਇਹ ਗਹਿਣੇ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਅੱਜ ਅਸੀਂ ਔਰਤਾਂ ਨਾਲ ਸੰਬੰਧਿਤ ਕੁਝ ਗੱਲਾਂ ਕਰਾਂਗੇ ਜੋ ਕਿ ਹਰ ਪਤੀ ਪਤਨੀ ਨੂੰ ਇੱਕ ਵਾਰ ਜ਼ਰੂਰ ਸੁਣਨੀਆਂ ਚਾਹੀਦੀਆਂ ਹਨ। ਵਿਆਹ ਹੋਣ ਤੋਂ ਬਾਅਦ ਪਤੀ ਪਤਨੀ 7 ਜਨਮਾਂ ਲਈ ਇੱਕ ਦੂਜੇ ਦੇ ਹੋ ਜਾਂਦੇ ਹਨ ਤੇ ਪਤੀ ਦੁਆਰਾ ਲਿਆਂਦੀਆਂ ਗਈਆਂ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹਨ ਜੋ ਪਤਨੀ ਗਲਤੀ ਨਾਲ ਪਾ ਲਵੇ ਤਾਂ ਉਸ ਨਾਲ ਉਸਦੇ ਪਤੀ ਦੀ ਮੌਤ ਜਲਦੀ ਹੋ ਜਾਂਦੀ ਹੈ, ਪਰ ਉਸ ਸਮੇਂ ਪਤਨੀ ਨੂੰ ਪਤਾ ਨਹੀਂ ਹੁੰਦਾ। ਅੱਜ ਦੀ ਇਹ ਵੀਡੀਓ ਪਤੀ ਪਤਨੀ ਨੂੰ ਬੜੇ ਹੀ ਧਿਆਨਪੂਰਵਕ ਦੇਖਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਇਸ ਆਧੁਨਿਕ ਯੁੱਗ 'ਚ ਵਿਆਹੁਤਾ ਔਰਤ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਪਾ ਲੈਂਦੀਆਂ ਹਨ ਜਿਸ ਬਾਰੇ ਉਹਨਾਂ ਨੂੰ ਪਤਾ ਤੱਕ ਨਹੀਂ ਹੁੰਦਾ। ਇੱਥੋਂ ਤੱਕ ਕਿ ਸਾਡੇ ਸ਼ਾਸਤਰਾਂ 'ਚ ਵੀ ਇਹ ਨਹੀਂ ਲਿਖਿਆ ਹੁੰਦਾ ਕਿ ਕੁਝ ਵੀ ਪਹਿਨ ਲਿੱਤਾ ਜਾਵੇ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੇ ਜੀਵਨ ਤੇ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇੱਥੋਂ ਤੱਕ ਕਿ ਪਰਿਵਾਰ, ਰਿਸ਼ਤੇ ਤੇ ਪਤੀ ਦੀ ਜਾਨ ਵੀ ਚਲੀ ਜਾਂਦੀ ਹੈ। ਆਖਰ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜੋ ਔਰਤਾਂ ਨੂੰ ਕਦੇ ਵੀ ਨਹੀਂ ਪਾਉਣੀਆਂ ਚਾਹੀਦੀਆਂ? ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਨੂੰ ਅਜੇ ਤੱਕ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹੇਠਾਂ ਦਿੱਤੇ ਗਏ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖੋ। ਦੋਸਤੋ, ਹਿੰਦੂ ਧਰਮ 'ਚ ਵਿਆਹ ਤੋਂ ਬਾਅਦ ਹਰ ਇਸਤਰੀ ਲਈ 16 ਸਿੰਗਾਰ ਬਹੁਤ ਮਾਇਨੇ ਰੱਖਦੇ ਹਨ। ਮਾਂਗ 'ਚ ਸਿੰਦੂਰ, ਮੱਥੇ ਤੇ ਬਿੰਦੀ, ਹੱਥਾਂ 'ਚ ਚੂੜੀਆਂ, ਪੈਰਾਂ 'ਚ ਪੰਜੇਬ ਤੇ ਬਿਛੂਆ ਪਾ ਕੇ ਜਦੋਂ ਇੱਕ ਕੁੜੀ ਆਪਣੇ ਘਰ ਨੂੰ ਛੱਡ ਕੇ ਕਿਸੇ ਦੂਜੇ ਘਰ 'ਚ ਪ੍ਰਵੇਸ਼ ਕਰਦੀ ਹੈ ਤਾਂ ਉਸ ਦੇ ਜੀਵਨ ਦੇ ਮਾਇਨੇ ਹੀ ਬਦਲ ਜਾਂਦੇ ਹਨ। ਸ਼ਿੰਗਾਰ ਇੱਕ ਔਰਤ ਦੀ ਸੁੰਦਰਤਾ ਨੂੰ ਚਾਰ ਚੰਨ ਲਾ ਦਿੰਦਾ ਹੈ ਤੇ ਨਾਲ ਹੀ ਇੱਕ ਔਰਤ ਦੀ ਜ਼ਿੰਦਗੀ 'ਚ ਪਰਿਵਰਤਨ ਤੇ ਸਮਾਜ ਉਸ ਦੀ ਪਹਿਚਾਣ ਨੂੰ ਇੱਕ ਨਵੇਂ ਰੂਪ 'ਚ ਪੇਸ਼ ਕਰਦਾ ਹੈ। ਹਿੰਦੂ ਧਰਮ ਨੂੰ ਮੰਨਣ ਵਾਲੀ ਹਰੇਕ ਸੁਹਾਗਣ ਔਰਤ ਆਪਣੇ ਪਤੀ ਦੀ ਲੰਮੀ ਉਮਰ ਤੇ ਸੁਖੀ ਜੀਵਨ ਦੀ ਕਾਮਨਾ ਨਾਲ 16 ਸਿੰਗਾਰ ਕਰਦੀ ਹੈ। ਪਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹਨ ਜੋ ਕਿ ਔਰਤਾਂ ਨੂੰ ਕਦੇ ਵੀ ਨਹੀਂ ਪਾਉਣੀਆਂ ਚਾਹੀਦੀਆਂ। ਹੁਣ ਇੱਥੇ ਕੁਝ ਦੋਸਤ ਇਸ ਤਰ੍ਹਾਂ ਦੇ ਵੀ ਹੋਣਗੇ ਜੋ ਸਾਡੀਆਂ ਗੱਲਾਂ ਨੂੰ ਹਲਕੇ 'ਚ ਲੈਣਗੇ, ਕਿਉਂਕਿ ਉਹਨਾਂ ਨੂੰ ਵਾਸਤੂ ਸ਼ਾਸਤਰ ਦਾ ਗਿਆਨ ਨਹੀਂ ਹੈ ਤੇ ਉਹ ਇਹਨਾਂ ਉਪਾਵਾਂ ਤੇ ਵਿਸ਼ਵਾਸ ਨਹੀਂ ਕਰਦੇ। ਪਰ ਸਹੀ ਤੇ ਸਟੀਕ ਜਾਣਕਾਰੀ ਜਾਣਨ ਲਈ ਇਸ ਵੀਡੀਓ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ।
ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਕਿਸੇ ਵੀ ਵਿਆਹੁਤਾ ਔਰਤ ਨੂੰ ਇੱਕਦਮ ਸਫੇਦ ਰੰਗ ਦਾ ਕੱਪੜਾ ਨਹੀਂ ਪਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਮਾਨ ਸਨਮਾਨ ਨੂੰ ਠੇਸ ਪਹੁੰਚ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਦੇ ਫੈਸ਼ਨ ਦੇ ਯੁੱਗ 'ਚ ਔਰਤ ਸੁੰਦਰ ਦਿਖਣ ਲਈ ਕਾਫੀ ਇਹੋ ਜਿਹੀਆਂ ਹੱਦਾਂ ਪਾਰ ਕਰ ਦਿੰਦੀ ਹੈ, ਜਿਸ ਬਾਰੇ ਸੋਚਣਾ ਵੀ ਪਾਪ ਦੇ ਬਰਾਬਰ ਹੈ। ਵਾਸਤੂ ਸ਼ਾਸਤਰ ਅਨੁਸਾਰ ਕਿਸੇ ਵੀ ਵਿਆਹੁਤਾ ਮਹਿਲਾ ਨੂੰ ਇੱਕਦਮ ਸਫੇਦ ਰੰਗ ਦੀ ਸਾੜੀ ਜਾਂ ਸੂਟ ਕਦੇ ਨਹੀਂ ਪਾਉਣਾ ਚਾਹੀਦਾ। ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਸਫੇਦ ਰੰਗ ਦੀ ਸਾੜੀ ਨੂੰ ਪਾਉਣ ਨਾਲ ਪਤੀਵਰਤਾ ਧਰਮ ਬਿਲਕੁਲ ਖਤਮ ਹੋ ਜਾਂਦਾ ਹੈ ਤੇ ਉਹਨਾਂ ਦੇ ਰਿਸ਼ਤੇ 'ਚ ਨਕਾਰਾਤਮਕ ਊਰਜਾ ਦਾ ਆਗਮਨ ਹੋ ਜਾਂਦਾ ਹੈ, ਕਿਉਂਕਿ ਇਹ ਲਿਬਾਸ ਵਿਧਵਾ ਦਾ ਹੁੰਦਾ ਹੈ ਤੇ ਤੁਸੀਂ ਆਪਣੇ ਪਤੀ ਦੀ ਮੌਤ ਦਾ ਕਾਰਨ ਬਣ ਸਕਦੇ ਹੋ। ਇਸ ਲਈ ਸਾਵਧਾਨ ਹੋ ਜਾਓ। ਪਰ ਜੇਕਰ ਤੁਸੀਂ ਸਫੇਦ ਰੰਗ ਦਾ ਕੱਪੜਾ ਪਾਉਣਾ ਹੀ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਪਾਓ ਜਿਸ ਵਿੱਚ ਕੋਈ ਹੋਰ ਰੰਗ ਵੀ ਜ਼ਰੂਰ ਹੋਵੇ, ਪਰ ਇੱਕਦਮ ਸਫੇਦ ਰੰਗ ਦਾ ਕੱਪੜਾ ਕਦੇ ਵੀ ਨਾ ਪਾਓ। ਇਸ ਆਧੁਨਿਕਤਾ ਦੇ ਦੌਰ 'ਚ ਔਰਤਾਂ ਸੁੰਦਰ ਦਿਖਣ ਲਈ ਪੈਰਾਂ 'ਚ ਸੋਨੇ ਦੀ ਪਾਇਲ ਤੇ ਬਿਛੂਆ ਪਾ ਲੈਂਦੀਆਂ ਹਨ, ਜੋ ਕਿ ਵਿਆਹੁਤਾ ਔਰਤਾਂ ਲਈ ਪੂਰੀ ਤਰ੍ਹਾਂ ਅਸ਼ੁਭ ਮੰਨਿਆ ਗਿਆ ਹੈ। ਪੈਰਾਂ 'ਚ ਸੋਨੇ ਨਾਲ ਬਣੀ ਹੋਈ ਚੀਜ਼ ਨੂੰ ਪਾਉਣ ਨਾਲ ਕੁਬੇਰ ਦਾ ਅਪਮਾਨ ਹੁੰਦਾ ਹੈ ਤੇ ਇਸ ਕਾਰਨ ਤੁਹਾਡੇ ਪਰਿਵਾਰਕ ਰਿਸ਼ਤੇ ਟੁੱਟ ਸਕਦੇ ਹਨ ਤੇ ਕਈ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸੋਨੇ ਨੂੰ ਪੈਰ 'ਚ ਕਦੇ ਵੀ ਨਾ ਪਾਓ। ਪੈਰਾਂ 'ਚ ਸੋਨੇ ਨੂੰ ਪਾਉਣ ਨਾਲ ਪਾਪ ਲੱਗਦਾ ਹੈ, ਇਸ ਲਈ ਸਾਵਧਾਨ ਹੋ ਜਾਓ। ਹਿੰਦੂ ਧਰਮ ਅਨੁਸਾਰ ਸਿੰਦੂਰ ਤੇ ਮੰਗਲ ਸੂਤਰ ਤੋਂ ਬਿਨਾਂ ਵਿਆਹ ਅਧੂਰਾ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸਦੇ ਹਾਂ ਕਿ ਇਹ ਤਾਂ ਸਾਰੇ ਜਾਣਦੇ ਹਾਂ ਕਿ ਹਿੰਦੂ ਔਰਤਾਂ ਲਈ ਸਿੰਦੂਰ ਸੁਹਾਗ ਦੀ ਨਿਸ਼ਾਨੀ ਹੁੰਦਾ ਹੈ। ਇਸ ਨੂੰ ਆਪਣੇ ਪਤੀ ਦੀ ਖੁਸ਼ੀ ਨਾਲ ਜੋੜਦੀਆਂ ਹਨ ਤੇ ਜੇਕਰ ਕੋਈ ਵਿਆਹੁਤਾ ਔਰਤ ਸਿੰਦੂਰ ਨਾ ਲਗਾਵੇ ਤਾਂ ਦੁਨੀਆ ਦਾ ਸਭ ਤੋਂ ਵੱਡਾ ਪਾਪ ਮੰਨਿਆ ਗਿਆ ਹੈ ਤੇ ਤੁਹਾਡੇ ਇਸ ਪਵਿੱਤਰ ਰਿਸ਼ਤੇ ਨੂੰ ਲੋਕ ਮਨਹੂਸੀਅਤ ਦਾ ਨਾਮ ਦੇ ਸਕਦੇ ਹਨ। ਇਸ ਲਈ ਮਾਂਗ ਵਿੱਚ ਸਿੰਦੂਰ ਜ਼ਰੂਰ ਲਗਾਉਣਾ ਚਾਹੀਦਾ ਹੈ। ਉੱਥੇ ਹੀ ਮੰਗਲ ਸੂਤਰ ਦਾ ਵੀ ਬੜਾ ਮਹੱਤਵ ਹੈ। ਮੰਗਲ ਸੂਤਰ 'ਚ ਸੋਨਾ ਜਾਂ ਪਿੱਤਲ ਭਲੇ ਹੀ ਨਾ ਲੱਗਿਆ ਹੋਵੇ, ਪਰ ਪੀਲੇ ਧਾਗੇ 'ਚ ਕਾਲੇ ਮੋਤੀ ਜ਼ਰੂਰ ਹੋਣੇ ਚਾਹੀਦੇ ਹਨ। ਮੰਨਿਆ ਜਾਂਦਾ ਹੈ ਕਿ ਮੰਗਲ ਸੂਤਰ ਦਾ ਪੀਲਾ ਹਿੱਸਾ ਮਾਤਾ ਪਾਰਵਤੀ ਤੇ ਕਾਲਾ ਹਿੱਸਾ ਭਗਵਾਨ ਸ਼ਿਵ ਮੰਨਿਆ ਗਿਆ ਹੈ। ਸ਼ਾਸਤਰਾਂ ਅਨੁਸਾਰ ਵਿਆਹ ਹੋਣ ਦੇ ਬਾਵਜੂਦ ਜੋ ਔਰਤਾਂ ਮੰਗਲ ਸੂਤਰ ਨਹੀਂ ਪਾਉਂਦੀਆਂ ਤਾਂ ਇਹ ਸਭ ਤੋਂ ਵੱਡਾ ਪਾਪ ਹੈ। ਇਸ ਲਈ ਇੱਕ ਵਿਆਹੁਤਾ ਔਰਤ ਨੂੰ ਮੰਗਲ ਸੂਤਰ ਜ਼ਰੂਰ ਪਾਉਣਾ ਚਾਹੀਦਾ ਹੈ।
ਜੇਕਰ ਤੁਹਾਡੇ ਕੋਲ ਮੰਗਲ ਸੂਤਰ ਨਹੀਂ ਹੈ ਤਾਂ ਘੱਟੋ ਘੱਟ ਗਲੇ 'ਚ ਕਾਲਾ ਧਾਗਾ ਤਾਂ ਜ਼ਰੂਰ ਪਾ ਸਕਦੇ ਹੋ। ਦੋਸਤੋ, ਧਾਰਮਿਕ ਮਾਨਤਾ ਅਨੁਸਾਰ ਸਿੰਦੂਰ ਲਗਾਉਣ ਦੇ ਵੀ ਕਈ ਨਿਯਮ ਹੁੰਦੇ ਹਨ, ਜਿਸ ਦਾ ਪਾਲਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸਾਰੀਆਂ ਵਿਆਹੁਤਾ ਔਰਤਾਂ ਨੂੰ ਇਹਨਾਂ ਨਿਯਮਾਂ ਦਾ ਪਾਲਨ ਕਰਨਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਦੇ ਜੀਵਨ 'ਚ ਪਰੇਸ਼ਾਨੀਆਂ ਪੈਦਾ ਹੋਣ ਲੱਗਦੀਆਂ ਹਨ। ਤੇ ਜੋ ਔਰਤ ਸਿੰਦੂਰ ਦੇ ਨਿਯਮਾਂ ਦਾ ਪਾਲਨ ਨਹੀਂ ਕਰਦੀ ਤਾਂ ਉਸਦੇ ਪਤੀ ਨੂੰ ਧਨ ਤੇ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਿੰਦੂਰ ਦਾ ਡਿੱਗਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ, ਇਸ ਲਈ ਸਾਨੂੰ ਇਹ ਬੱਚਿਆਂ ਤੋਂ ਦੂਰ ਹੀ ਰੱਖਣਾ ਚਾਹੀਦਾ ਹੈ। ਮਾਂਗ ਲਈ ਤੁਸੀਂ ਹਮੇਸ਼ਾ ਸੁੱਕੇ ਸਿੰਦੂਰ ਦਾ ਹੀ ਪ੍ਰਯੋਗ ਕਰੋ। ਅੱਜ ਕੱਲ੍ਹ ਮਾਰਕੀਟ 'ਚ ਕਈ ਤਰ੍ਹਾਂ ਦੇ ਲਿਕੁਇਡ ਸਿੰਦੂਰ ਵੀ ਹਨ, ਪਰ ਉਹ ਲਗਾਉਣੇ ਚੰਗੇ ਨਹੀਂ ਹੁੰਦੇ। ਕਈ ਔਰਤਾਂ ਨੂੰ ਲੱਗਦਾ ਹੈ ਕਿ ਸਿੰਦੂਰ ਲਗਾਉਂਦੇ ਸਮੇਂ ਉਹਨਾਂ ਦੇ ਮੱਥੇ ਤੇ ਡਿੱਗ ਜਾਂਦਾ ਹੈ, ਤਾਂ ਮੱਥੇ ਤੋਂ ਸਿੰਦੂਰ ਦਾ ਡਿੱਗਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਡਾ ਪਤੀ ਤੁਹਾਡੇ ਨਾਲ ਬਹੁਤ ਪਿਆਰ ਕਰਦਾ ਹੈ। ਸਿੰਦੂਰ ਨੂੰ ਕਦੇ ਵੀ ਕਿਸੇ ਦੇ ਸਾਹਮਣੇ ਨਾ ਲਗਾਓ। ਜਦੋਂ ਤੁਸੀਂ ਸਿੰਦੂਰ ਨੂੰ ਕਿਸੇ ਦੇ ਸਾਹਮਣੇ ਲਗਾਉਂਦੇ ਹੋ ਤਾਂ ਤੁਹਾਡੇ ਪਤੀ ਨੂੰ ਨਜ਼ਰ ਲੱਗ ਸਕਦੀ ਹੈ ਤੇ ਤੁਹਾਡਾ ਪਿਆਰ ਘੱਟ ਹੋ ਸਕਦਾ ਹੈ। ਜੇਕਰ ਗਲਤੀ ਨਾਲ ਵੀ ਤੁਹਾਡੇ ਤੋਂ ਸਿੰਦੂਰ ਡਿੱਗ ਜਾਵੇ ਤਾਂ ਉਸ ਨੂੰ ਇਕੱਠਾ ਕਰਕੇ ਇੱਧਰ-ਉੱਧਰ ਨਾ ਸੁੱਟੋ। ਸਿੰਦੂਰ ਨੂੰ ਇਕੱਠਾ ਕਰਕੇ ਮੱਥੇ ਨਾਲ ਲਾ ਕੇ ਕਿਸੇ ਦਰਖਤ ਦੇ ਹੇਠਾਂ ਰੱਖ ਦਿਓ। ਜੇਕਰ ਤੁਸੀਂ ਸੁੱਕਾ ਸਿੰਦੂਰ ਸਹੀ ਤਰੀਕੇ ਨਾਲ ਨਹੀਂ ਲਗਾਉਂਦੇ ਤਾਂ ਤੁਸੀਂ ਆਪਣੀਆਂ ਉਂਗਲੀਆਂ ਜਾਂ ਮਾਚਿਸ ਦੀ ਤਿੱਲੀ ਨੂੰ ਥੋੜਾ ਗਿੱਲਾ ਕਰਕੇ ਸਿੰਦੂਰ 'ਚ ਮਿਕਸ ਕਰਕੇ ਮੱਥੇ ਤੇ ਲਗਾ ਲਓ। ਇਸ ਨਾਲ ਸਿੰਦੂਰ ਨਹੀਂ ਫੈਲੇਗਾ ਤੇ ਨਾ ਹੀ ਤੁਹਾਡੇ ਚਿਹਰੇ ਤੇ ਡਿੱਗੇਗਾ। ਸ਼ਾਦੀਸ਼ੁਦਾ ਔਰਤਾਂ ਨੂੰ ਹਮੇਸ਼ਾ ਸਿੰਦੂਰ ਆਪਣੇ ਪੈਸਿਆਂ ਨਾਲ ਖਰੀਦ ਕੇ ਹੀ ਲਗਾਉਣਾ ਚਾਹੀਦਾ ਹੈ। ਕਿਸੇ ਦੂਜੇ ਦੇ ਪੈਸੇ ਨਾਲ ਖਰੀਦਿਆ ਗਿਆ ਸਿੰਦੂਰ ਲਗਾਉਣ ਤੋਂ ਬਚੋ, ਪਰ ਜੇਕਰ ਕਿਸੇ ਦਾ ਦਿੱਤਾ ਹੋਇਆ ਸਿੰਦੂਰ ਕੋਈ ਮਹਿਲਾ ਲਗਾਉਂਦੀ ਹੈ ਤਾਂ ਇਸ ਨਾਲ ਬਹੁਤ ਵੱਡਾ ਅਨਰਥ ਹੋ ਸਕਦਾ ਹੈ, ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਇਸ ਨਾਲ ਤੁਹਾਡੇ ਧਨ 'ਚ ਕਮੀ, ਪਤੀ ਨੂੰ ਕਿਸੇ ਵੀ ਤਰ੍ਹਾਂ ਦੀ ਸਫਲਤਾ ਨਹੀਂ ਮਿਲਦੀ ਤੇ ਘਰ 'ਚ ਹਮੇਸ਼ਾ ਕਲੇਸ਼ ਰਹਿਣ ਲੱਗਦਾ ਹੈ।
ਕਿਸੇ ਵੀ ਵਿਆਹੁਤਾ ਔਰਤ ਨੂੰ ਬਿਨਾਂ ਨਹਾਏ ਮਾਂਗ ਵਿੱਚ ਸਿੰਦੂਰ ਨਹੀਂ ਲਗਾਉਣਾ ਚਾਹੀਦਾ। ਸਭ ਤੋਂ ਪਹਿਲਾਂ ਨਹਾ ਲਓ, ਫਿਰ ਪੂਜਾ ਪਾਠ ਕਰ ਲਓ, ਉਸ ਤੋਂ ਬਾਅਦ ਹੀ ਆਪਣੇ ਮੱਥੇ ਤੇ ਸਿੰਦੂਰ ਲਗਾਓ। ਸਿੰਦੂਰ ਲਗਾਉਂਦੇ ਸਮੇਂ ਹਮੇਸ਼ਾ ਆਪਣੇ ਪਤੀ ਦੀ ਲੰਮੀ ਉਮਰ ਤੇ ਉਸ ਦੀ ਸਫਲਤਾ ਬਾਰੇ ਹੀ ਸੋਚੋ। ਇਸ ਨਾਲ ਉਸ ਦੀ ਕਿਸਮਤ ਹੋਰ ਵੀ ਸ਼ਕਤੀਸ਼ਾਲੀ ਬਣਦੀ ਹੈ। ਸੁਹਾਗਣ ਔਰਤਾਂ ਨੂੰ ਉਪਹਾਰ 'ਚ ਮਿਲੇ ਸਿੰਦੂਰ ਦਾ ਉਪਯੋਗ ਕਰਨ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸ਼ਾਸਤਰਾਂ 'ਚ ਉਪਹਾਰ 'ਚ ਮਿਲੇ ਸਿੰਦੂਰ ਦਾ ਉਪਯੋਗ ਕਰਨਾ ਅਸ਼ੁਭ ਹੈ। ਸਿਰਫ ਆਪਣੇ ਪਤੀ ਦੁਆਰਾ ਦਿੱਤਾ ਹੋਇਆ ਸਿੰਦੂਰ ਹੀ ਲਗਾਓ, ਜੋ ਕਿ ਵਿਆਹੁਤਾ ਔਰਤ ਲਈ ਸ਼ੁਭ ਮੰਨਿਆ ਜਾਂਦਾ ਹੈ। ਚਾਹੇ ਕਿੰਨੀ ਵੀ ਵੱਡੀ ਮਜਬੂਰੀ ਹੋਵੇ, ਪਰ ਸ਼ਾਦੀਸ਼ੁਦਾ ਔਰਤਾਂ ਨੂੰ ਕਿਸੇ ਦੂਜੀ ਔਰਤ ਦੇ ਸਿੰਦੂਰ ਨੂੰ ਆਪਣੀ ਮਾਂਗ 'ਚ ਭਰਨ ਤੋਂ ਬਚਣਾ ਚਾਹੀਦਾ ਹੈ। ਕਿਸੇ ਦੂਜੀ ਔਰਤ ਦੇ ਸਿੰਦੂਰ ਨੂੰ ਮਾਂਗ 'ਚ ਭਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਵਾਲੀ ਔਰਤ ਦੇ ਪਤੀ ਨੂੰ ਧਨ ਸੰਬੰਧੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ 'ਚ ਜੇਕਰ ਕਿਸੇ ਵੀ ਤਰ੍ਹਾਂ ਦੇ ਸੂਤਕ ਜਾਂ ਤੁਹਾਨੂੰ ਪੀਰੀਅਡ ਆ ਰਹੇ ਹਨ, ਤਾਂ ਤੁਸੀਂ ਸਿੰਦੂਰ ਨਾ ਲਗਾਓ, ਕਿਉਂਕਿ ਇਹ ਸਿੰਦੂਰ ਦਾ ਅਪਮਾਨ ਹੁੰਦਾ ਹੈ। ਇਸ ਦੇ ਨਾਲ ਹੀ ਮਾਂ ਲਕਸ਼ਮੀ ਇਹੋ ਜਿਹੇ ਘਰ 'ਚ ਪ੍ਰਵੇਸ਼ ਨਹੀਂ ਕਰਦੀ। ਦੋਸਤੋ, ਅੱਜ ਦੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਨੂੰ ਕਮੈਂਟ ਵਿੱਚ ਇਹ ਵੀ ਦੱਸਣਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹੋ ਜਾਂ ਨਹੀਂ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।